ਮਹੱਲਾ ਪੰਜਵਾਂ ਘਰ ਚੌਥਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਭਲੀ ਸੁਹਾਵੀ ਛਾਪਰੀ ਜਾ ਮੈਂ ਗੁਣ ਗਾਏ। ਕਿਤ ਹੀ ਕਾਮ ਨ ਧੌਲ ਹਰ ਜਿਤ ਹਰ ਵਿਸਰਾਏ। ਰਹਾਉ। ਆਨੰਦ ਗਰੀਬੀ ਸਾਧ ਸੰਗ ਜਿਤ ਪ੍ਰਭ ਚਿਤ ਆਏ। ਜਲ ਜਾਉ ਇਹ ਵਡਪਣਾ ਮਾਇਆ ਲਪਟਾਏ। ਪੀਸਨ ਪੀਸ ਓਢ ਕਾਮਰੀ ਸੁਖ ਮਨ ਸੰਤੋਖਾਏ। ਐਸੋ ਰਾਜ ਨਾ ਕਿਤੇ ਕਾਜ ਜਿਤ ਨਹਿ ਤ੍ਰਿਪਤਾਏ। ਨਗਨ ਫਿਰਤ ਰੰਗ ਏਕ ਕੈ ਉਹ ਸੋਭਾ ਪਾਏ। ਪਟ ਪਟੰਬਰ ਬਿਰਥਿਆ ਜਹ ਰਚ ਅਬ ਲੋਭਾਏ। ਸਭ ਕਿਛ ਤੁਮਰੈ ਹਾਥ ਪ੍ਰਭ ਆਪ ਕਰੇ ਕਰਾਏ। ਸਾਸ ਸਾਸ ਸਿਮਰਤ ਰਹਾ ਨਾਨਕ ਦਾਨ ਪਾਏ। ਸਭ ਕਿਛ ਤੁਮਰੈ ਹਾਥ ਪ੍ਰਭ ਆਪ ਕਰੇ ਕਰਾਏ। ਸਾਸ ਸਾਸ ਸਿਮਰਤ ਰਹਾ ਨਾਨਕ ਦਾਨ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਕਿਰਪਾ ਕੀਤੀ ਹੈ ਪਾਤਸ਼ਾਹ ਜੀ ਨੇ, ਅੰਮ੍ਰਿਤ ਵੇਲੇ ਪਵਿੱਤਰ ਹੁਕਮ ਬਖਸ਼ਿਸ਼ ਕੀਤੇ ਨੇ। ਅੱਜ ਦਾ ਜੋ ਪਵਿੱਤਰ ਸਤਿਗੁਰੂ ਜੀ ਦਾ ਹੁਕਮ ਹੈ, ਸਤਿਗੁਰੂ ਜੀ ਕਿਰਪਾ ਕਰਦੇ ਨੇ ਕਿ ਉਹ ਛੱਪਰੀ ਭਾਗਾਂ ਵਾਲੀ ਹੈ ਜਿਹਦੇ ਵਿੱਚ ਬੈਠ ਕੇ ਪਰਮੇਸ਼ਰ ਦੇ ਗੁਣ ਗਾਇਨ ਕੀਤੇ ਜਾਣ। ਉਹ ਥਾਂ ਭਾਗਾਂ ਵਾਲੀ ਹੈ ਜਿੱਥੇ ਬੈਠ ਕੇ ਪਰਮੇਸ਼ਰ ਦੀ ਬੰਦਗੀ ਹੁੰਦੀ ਹੈ। ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ। ਕਹਿੰਦੇ ਉੱਥੇ ਤੇ ਮੌਤ ਦਾ ਸੁਨੇਹਾ ਲੈ ਕੇ ਆਉਣ ਵਾਲੇ ਜਮ ਵੀ ਨੇੜੇ ਨਹੀਂ ਆਉਂਦੇ। ਨਾ ਹੋਣਾ ਤੂੰ ਨਾ ਛੁੱਟੈ ਨਿਕਟ ਨਾ ਜਾਏ ਉਹ ਦੂਤ। ਦੂਤਾਂ ਨੂੰ ਵੀ ਹੁਕਮ ਕੀਤਾ ਹੋਇਆ ਧਰਮਰਾਜ ਨੇ ਕਿ ਜਿੱਥੇ ਬੈਠ ਕੇ ਪਰਮੇਸ਼ਰ ਦੀ ਬੰਦਗੀ ਕਰਨ ਵਾਲੇ ਹੈ ਉੱਥੇ ਤੁਸੀਂ ਨਹੀਂ ਜਾਣਾ। ਸਤਿਗੁਰੂ ਪਾਤਸ਼ਾਹ ਜੀ ਹੋਰ ਵੀ ਗੁਰਬਾਣੀ ਦੇ ਅੰਦਰ ਅਨੇਕਾਂ ਉਦਾਹਰਨਾਂ ਦੇ ਕੇ ਸਮਝਾਉਂਦੇ ਨੇ। ਸਤਿਗੁਰੂ ਜੀ ਦਾ ਫਰਮਾਨ ਹੈ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਉਹ ਥਾਂ ਸੋਭਨੀਕ ਹੋ ਜਾਂਦੀ ਹੈ ਜਿੱਥੇ ਸਤਿਗੁਰੂ ਪਾਤਸ਼ਾਹ ਜੀ ਦੇ ਚਰਨ ਪੈ ਜਾਣ ਤੇ ਬੰਦਗੀ ਕਰਨ ਵਾਲੇ ਬੈਠਣ।
ਇਹਦੇ ਨਾਲ ਨਾਲ ਸਾ ਧਰਤੀ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ, ਸੇ ਜੰਤ ਭਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ। ਜਿਨ੍ਹਾਂ ਨੇ ਅੰਦਰੋਂ ਆਪਣੇ ਗੁਰੂ, ਆਪਣੇ ਪਰਮੇਸ਼ਰ ਦੇ ਗੁਣ ਗਾਇਨ ਕੀਤੇ ਨੇ, ਉਹਨਾਂ ਦੇ ਦਰਸ਼ਨ ਕੀਤੇ ਨੇ, ਉਹ ਧਰਤੀ ਜਿਹੜੀ ਹੈ ਨਾ, ਉਹ ਸੋਭਨੀਯੋਗ ਹੋ ਜਾਂਦੀ ਹੈ। ਗੁਰੂ ਪਾਤਸ਼ਾਹ ਜੀ ਦੇ ਚਰਨ ਪੈਣੇ ਤੇ ਨਾਮ ਜਪਣ ਵਾਲਿਆਂ ਦੀ ਸੰਗਤ ਜਿੱਥੇ ਹੋਵੇ, ਉਹ ਧਰਤੀ ਭਾਗਾਂ ਵਾਲੀ ਹੋ ਜਾਂਦੀ ਹੈ। ਤੇ ਸਤਿਗੁਰੂ ਜੀ ਕਹਿੰਦੇ ਨੇ, ਉਸ ਧਰਤੀ ਦੀ ਧੂੜੀ ਗੁਰਸਿੱਖ ਆਪਣੇ ਮਸਤਕ ਨਾਲ ਲਾਉਂਦੇ ਹੈ। ਮਹਾਂਪੁਰਸ਼ਾਂ ਦੇ ਕੋਲ ਇੱਕ ਵਾਰ ਸੰਤ ਬਾਬਾ ਨੰਦ ਸਿੰਘ ਜੀ, ਉਹਨਾਂ ਦੇ ਕੋਲ ਇੱਕ ਸੇਵਕ ਆਇਆ ਜਿਹੜਾ ਪਹਿਲੀ ਵਾਰ ਹੀ ਆਇਆ ਸੀ। ਮਹਾਂਪੁਰਸ਼ਾਂ ਨੇ ਪੁੱਛਿਆ, ਕਹਿਣ ਲੱਗੇ, ਭਾਈ ਗੁਰਦਿੱਤ ਸਿਆਂ, ਕਿਵੇਂ ਆਉਣੇ ਹੋਏ? ਕਹਿਣ ਲੱਗਾ ਜੀ ਮੇਰਾ ਅੱਜ ਜੀ ਕੀਤਾ ਕਿ ਤੁਹਾਡੇ ਨੇੜੇ ਹੋ ਕੇ ਤੁਹਾਡੇ ਨਾਲ ਬਚਨ ਬਿਲਾਸ ਕੀਤੇ ਜਾਣ। ਤੇ ਮਹਾਂਪੁਰਸ਼ਾਂ ਦੀ ਕਿਰਪਾ ਸੀ ਅਕਾਲ ਪੁਰਖ ਵਾਹਿਗੁਰੂ ਦੀ, ਉਹ ਜਦੋਂ ਵੀ ਕੋਈ ਮਿਲਦਾ ਨਾ, ਹੁਣ ਆਪਾਂ ਤਾਂ ਜੇ ਕੋਈ ਮਿਲਦਾ ਉਹਨੂੰ ਪੁੱਛਦੇ ਹਾਂ, ਕਾਰੋ ਵਿਹਾਰ ਕਿਵੇਂ ਹੈ, ਪਰਿਵਾਰ ਠੀਕ ਹੈ, ਬੱਚੇ ਕਿੰਨੇ ਨੇ, ਘਰ ਦੀ ਸੁੱਖ ਸ਼ਾਂਤੀ। ਉਸ ਤੋਂ ਬਾਅਦ ਆਪਾਂ ਕਹਿੰਦੇ ਹੋਰ ਦੱਸ ਭਾਈ। ਪਰ ਮਹਾਂਪੁਰਸ਼ਾਂ ਦੇ ਜਦੋਂ ਕੋਈ ਕੋਲੇ ਜਾਂਦਾ ਸੀ ਨਾ, ਤਾਂ ਪੁੱਛਦੇ ਸੀ ਵੀ ਤੇਰਾ ਨਿਤਨੇਮ ਕਿੰਨਾ ਹੈ, ਕਿੰਨੇ ਵਜੇ ਉੱਠਦਾ ਹੈ, ਨਿਤਨੇਮ ਕਰਦਾ ਹੈ। ਹੁਣ ਗੁਰਦਿੱਤ ਸਿੰਘ ਨੇੜੇ ਬੈਠ ਗਿਆ ਤੇ ਮਹਾਂਪੁਰਸ਼ਾਂ ਨੇ ਪੁੱਛਣਾ ਕੀਤਾ, ਕਹਿਣ ਲੱਗੇ ਗੁਰਦਿੱਤ ਸਿੰਘ ਨਿਤਨੇਮ ਕਰਦਾ ਹੁੰਦਾ? ਕਹਿਣ ਲੱਗਾ ਨਹੀਂ ਜੀ, ਮੈਂ ਤਾਂ ਅਨਪੜ੍ਹ ਹਾਂ। ਉਹ ਕਹਿਣ ਲੱਗੇ ਜੇ ਅਨਪੜ੍ਹ ਹੈ ਤੇ ਮੂਲ ਮੰਤਰ ਗੁਰਮੰਤਰ ਦਾ ਜਾਪ ਕਰ ਲਿਆ ਕਰ, ਉਹ ਕਰਦਾ ਹੈ? ਕਹਿੰਦਾ ਨਹੀਂ ਜੀ, ਟਾਈਮ ਹੀ ਨਹੀਂ ਲੱਗਦਾ, ਘਰ ਦਾ ਕਾਰੋ ਵਿਹਾਰ ਇੰਨਾ ਹੈ ਕਿ ਟਾਈਮ ਹੀ ਨਹੀਂ ਲੱਗਦਾ। ਮਹਾਂਪੁਰਸ਼ ਪੁੱਛਣ ਲੱਗੇ ਸੰਗਤ ਵਿੱਚ ਜਾਂਦਾ ਹੁੰਦਾ? ਕਹਿਣ ਲੱਗਾ ਨਾ ਜੀ, ਕਦੇ ਨਹੀਂ ਗਿਆ। ਅੰਮ੍ਰਿਤ ਛਕਿਆ? ਕਹਿਣ ਲੱਗਾ ਨਹੀਂ ਜੀ। ਤੇ ਮਹਾਂਪੁਰਸ਼ ਫਿਰ ਕਹਿਣ ਲੱਗੇ ਫਿਰ ਮੇਰੇ ਕੋਲੇ ਕਿਉਂ ਆਇਆ? ਤੂੰ ਕਹਿੰਦਾ ਨੇੜੇ ਬੈਠ ਕੇ ਗੱਲ ਕਰਨੀ ਹੈ, ਕਾਹਦੀ ਗੱਲ ਕਰਨੀ ਹੈ ਤੂੰ? ਅੰਮ੍ਰਿਤ ਤੂੰ ਨਹੀਂ ਛਕਿਆ, ਸੰਗਤ ਵਿੱਚ ਤੂੰ ਨਹੀਂ ਜਾਂਦਾ, ਬਾਣੀ ਤੂੰ ਨਹੀਂ ਪੜ੍ਹਦਾ, ਤੇ ਫਿਰ ਮੇਰੇ ਨਾਲ ਗੱਲ ਕੀ ਕਰਨੀ?
ਕਹਿਣ ਲੱਗਾ, ਮਹਾਂਪੁਰਸ਼ੋ, ਤੁਸੀਂ ਕਿਰਪਾ ਕਰ ਦਿਓ ਇੱਕ ਵੀ ਮੈਂ ਨਿਤਨੇਮ ਕਰਨ ਲੱਗ ਜਾਵਾਂ। ਉਹ ਕਹਿੰਦੇ, ਚਲੋ ਕੋਈ ਗੱਲ ਨਹੀਂ, ਤੂੰ ਅਨਪੜ੍ਹ ਹੈ ਨਾ, ਤੇ ਮੂਲ ਮੰਤਰ ਦਾ ਪਾਠ ਕਰ ਲਿਆ ਕਰ। ਕਹਿਣ ਲੱਗਾ, ਜੀ ਠੀਕ ਹੈ। ਉਹ ਕਹਿਣ ਲੱਗੇ, ਹੁਣ ਹਰ ਰੋਜ਼ ਨੇਮ ਬਣਾ ਲਾ, ਭਾਵੇਂ ਤੂੰ 5 ਵਾਰੀ, ਭਾਵੇਂ 10 ਵਾਰੀ, ਭਾਵੇਂ 20 ਵਾਰ ਮੂਲ ਮੰਤਰ ਦਾ ਪਾਠ ਕਰਨਾ, ਨੇਮ ਬਣਾ ਲਾ, 19 ਵਾਰ ਕਰਨਾ ਹੀ ਕਰਨਾ। ਤੇ ਸਵਾ ਮਹੀਨੇ ਲਗਾਤਾਰ ਕਹਿੰਦੇ ਆਪਣਾ ਪ੍ਰਣ ਕਰ ਕਿ ਮੈਂ ਸਵਾ ਮਹੀਨਾ ਲਗਾਤਾਰ ਪਾਠ ਕਰੂੰਗਾ। ਹੁਣ ਘਰ ਜਾ ਵੜਿਆ ਤੇ ਜਦੋਂ ਘਰੇ ਜਾ ਕੇ ਨਿਤਨੇਮ ਕਰਨ ਲੱਗਾ ਤੇ ਮਨ ਐਸਾ ਜੁੜਿਆ ਨਾ ਮੂਲ ਮੰਤਰ 'ਚ। ਪਹਿਲਾਂ ਸੋਚਿਆ ਸੀ ਵੀ 5 ਵਾਰੀ ਕਰਿਆ ਕਰਾਂਗੇ, 10 ਵਾਰੀ, ਫਿਰ ਕਈ ਕਈ ਲਗਾਤਾਰ ਮੂਲ ਮੰਤਰ ਦੇ ਪਾਠ ਕਰ ਲਿਆ ਕਰ। ਤੇ ਸਵਾ ਮਹੀਨੇ ਬਾਅਦ ਗਿਆ, ਕਹਿਣ ਲੱਗਾ, ਮਹਾਂਪੁਰਸ਼ੋ, ਬੜੀ ਕਿਰਪਾ ਹੋਈ ਹੈ, ਮੂਲ ਮੰਤਰ ਦਾ ਪਾਠ ਮੈਂ ਕਰਨ ਲੱਗ ਪਿਆ। ਕਹਿਣ ਲੱਗੇ, ਕਿੱਥੋਂ ਤੱਕ ਕਰਦਾ ਹੈ? ਕਹਿਣ ਲੱਗਾ, ਜੀ ਨਾਨਕ ਹੋਸੀ ਭੀ ਸੱਚ। ਪਹਿਲਾਂ ਕਰਦਾ ਸੀ ਗੁਰਮੰਤਰ ਤੱਕ। ਤੇ ਕਹਿਣ ਲੱਗਾ, ਕੁਝ ਦਿਨ ਬਾਅਦ ਨਾ ਮੇਰੇ ਮਨ 'ਚ ਵਿਚਾਰ ਆ ਗਈ ਵੀ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ, ਉੱਥੋਂ ਤੱਕ ਕਰਾਂ। ਮਹਾਂਪੁਰਸ਼ ਕਹਿਣ ਲੱਗੇ, ਕੁਝ ਦਿਨਾਂ ਤੋਂ ਕਰਨ ਲੱਗਿਆ ਨਾ, ਜਾ ਭਾਈ ਸਵਾ ਮਹੀਨਾ ਹੋਰ ਕਰ। ਤੇ ਭਾਈ ਗੁਰਦਿੱਤ ਸਿੰਘ ਨੇ ਆਪਣੇ ਜੀਵਨ ਦੇ ਵਿੱਚ ਆਪਦੇ ਨਾਲ ਦੇ ਸਾਥੀਆਂ ਨੂੰ ਦੱਸਿਆ, ਕਹਿਣ ਲੱਗਾ, ਐਸੀ ਕਿਰਪਾ ਹੋ ਗਈ ਮੈਨੂੰ, ਜਿੱਥੇ ਮੈਂ ਸੋਚਿਆ ਸੀ ਵੀ ਮੈਂ 5 ਵਾਰ 10 ਵਾਰ ਪਾਠ ਕਰਾਂਗਾ, 1.25 ਲੱਖ ਪਾਠ ਉਹਨੇ ਸਵਾ ਮਹੀਨੇ ਦੇ ਵਿੱਚ ਕਰਤਾ। ਤੇ ਮਹਾਂਪੁਰਸ਼ਾਂ ਕੋਲ ਆਇਆ, ਕਹਿਣ ਲੱਗਾ, ਜੀ ਕਿਰਪਾ ਹੋ ਗਈ ਤੁਹਾਡੀ, ਤੇ ਤੁਸੀਂ ਨਾ ਬਸ ਇਹ ਮੇਰੀ ਹੁਣ ਜਿਹੜੀ ਸੁਰਤੀ ਜੁੜੀ ਆ ਟੁੱਟ ਨਾ ਜਾਵੇ, ਇੱਕ ਅਰਦਾਸ ਕਰ ਦਿਓ। ਮਹਾਂਪੁਰਸ਼ ਕਹਿਣ ਲੱਗੇ, ਭਾਈ ਹੁਣ ਜੋ ਤੂੰ ਗੁਰੂ ਤੋਂ ਜੋ ਮੰਗੇਗਾ ਨਾ ਉਹੀ ਮਿਲ ਜਾਣਾ ਹੈ। ਕਹਿਣ ਲੱਗਾ, ਪਾਤਸ਼ਾਹ, ਘਰ ਵਿੱਚ ਪੁੱਤਰ ਦੀ ਦਾਤ ਵਾਸਤੇ ਅਰਦਾਸ ਬੇਨਤੀ ਕਰਨੀ ਹੈ, ਮਹਾਂਪੁਰਸ਼ ਤੁਸੀਂ ਕਰੋ। ਕਹਿਣ ਲੱਗੇ, ਹੁਣ ਇਉਂ ਕਰ, ਘਰ ਵਿੱਚ ਸਹਿਜ ਪਾਠ ਰਖਾ, ਅਖੰਡ ਪਾਠ ਰਖਾ, ਜਿਹੜੇ ਤੇਰੇ ਜਿੰਨਾ ਕੁ ਤੂੰ ਕਰ ਸਕਦਾ ਉਹ ਕਰ। ਕਹਿਣ ਲੱਗਾ, ਜੀ ਅਖੰਡ ਪਾਠ ਰਖਾ ਦਿੰਦਾ। ਫਿਰ ਕਹਿਣ ਲੱਗੇ, ਦਸਾਂ ਪਾਤਸ਼ਾਹੀਆਂ ਦੇ ਸਰੂਪ ਨੂੰ ਨਾ ਇੱਕ ਪੋਥੀ ਨਾ ਜਾਣੀ, ਦਸਾਂ ਪਾਤਸ਼ਾਹੀਆਂ ਦਾ ਸਰੂਪ ਜਾਣ ਕੇ ਸੇਵਾ ਕਰੀ, ਸ਼ਰਧਾ ਰੱਖੀ। ਕਹਿਣ ਲੱਗੇ, ਠੀਕ ਹੈ ਜੀ। ਨਾਲ ਨਾਲ ਇੱਕ ਗੱਲ ਹੋਰ ਕਹਿ ਦਿੱਤੀ, ਕਹਿਣ ਲੱਗੇ, ਸੱਜਣਾ, ਜਿਹੜੇ ਪਾਠੀ ਸਿੰਘ ਆਉਣਗੇ ਨਾ, ਉਹਨਾਂ ਦੀ ਸ਼ਰਧਾ ਤੇ ਪ੍ਰੇਮ ਸਹਿਤ ਸੇਵਾ ਕਰਨੀ।
ਉਹਨਾਂ ਨੂੰ ਗੁਰੂ ਕੇ ਸੇਵਕ ਜਾਣ ਕੇ ਸੇਵਾ ਕਰਨੀ। ਤੀਸਰੀ ਗੱਲ ਮਹਾਂਪੁਰਸ਼ ਕਹਿਣ ਲੱਗੇ, ਹੁਣ ਕੱਲਾ ਪੁੱਤਰ ਨਾ ਮੰਗੀਂ, ਦੁੱਧ ਤੇ ਪੁੱਤ ਦੋਨਾਂ ਦੀ ਅਰਦਾਸ ਕਰੀਂ। ਕਹਿਣ ਲੱਗੇ, ਗੁਰਦਿੱਤ ਸਿਆਂ, ਜਾਣ ਲੱਗਿਆ ਇੱਕ ਗੱਲ ਹੋਰ ਸੁਣ ਜਾ। ਕਹਿਣ ਲੱਗੇ, ਹੁਣ ਕੱਲਾ ਪੁੱਤਰ ਤੇ ਦੁੱਧ ਨਾ ਮੰਗੀਂ, ਪੋਤਰੇ ਤੇ ਪੜਪੋਤਰੇ ਦੀ ਵੀ ਦਾਤ ਗੁਰੂ ਸਾਹਿਬ ਦੇ ਕੋਲੋਂ ਮੰਗ ਲਈਂ। ਬਸ ਐਸੀ ਕਿਰਪਾ ਹੋਈ, ਘਰ ਵਿੱਚ ਅਖੰਡ ਪਾਠ ਰਖਾਇਆ। ਪਰਿਵਾਰ ਜਿਹੜਾ ਸੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਆਪ ਗੁਰਦੁਆਰਾ ਸਾਹਿਬ ਤੋਂ ਲੈ ਕੇ ਗਿਆ। ਬਹੁਤ ਸਾਰੇ ਤੇ ਲੋਕ ਨਾ ਹੋਣਾ, ਕਹਿਣਗੇ ਫਲਾਣਾ ਸਾਹਿਬ ਤੂੰ ਮਹਾਰਾਜ ਛੱਡਿਆ। ਆਪ ਘਰ ਵਾਲਾ ਨਾ ਘਰ ਤੋਂ ਮਹਾਰਾਜ ਸਾਹਿਬ ਦੇ ਸਰੂਪ ਨੂੰ ਵੀ ਨਾਲ ਲੈ ਕੇ ਜਾਣ ਲਈ ਤਿਆਰ ਨਹੀਂ ਹੁੰਦਾ। ਉਧਰੋਂ ਸਰੂਪ ਲੈ ਕੇ ਆਉਣਾ, ਇੱਕ ਦੂਸਰੇ ਨੂੰ ਦੇਖੀ ਜਾਣਗੇ, ਤੂੰ ਸਰੂਪ ਸਿਰ ਤੇ ਚੁੱਕੇਗਾ, ਮੈਂ ਚੁੱਕਦਾ। ਜਾਂ ਛੋਟੇ ਛੋਟੇ ਪਟਕੇ ਜਿਹੇ ਰੁਮਾਲ ਜਿਹੇ ਬੰਨ੍ਹ ਕੇ ਆ ਜਾਣਗੇ। ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਲਿਜਾ ਰਹੇ ਹੋ, ਸੋਹਣੀ ਦਸਤਾਰ ਸਜਾ ਕੇ ਤਿਆਰ ਬਰ ਤਿਆਰ ਹੋ ਕੇ ਆਓ। ਫਿਰ ਪਰਿਵਾਰ ਹੋਵੇ ਨਾਲ, ਸਤਿਗੁਰੂ ਜੀ ਨੂੰ ਲੈਣ ਚੱਲੇ ਹੋ। ਸਾਰਾ ਪਰਿਵਾਰ ਗਿਆ ਭਾਈ ਗੁਰਦਿੱਤ ਸਿੰਘ ਦਾ ਤੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ। ਪਹਿਲਾਂ ਬੀਬੀਆਂ ਨੇ ਸਾਰਾ ਜਿਹੜੇ ਗਲੀ ਸੀ ਉਹ ਸਾਫ਼ ਕੀਤੀ ਹੈ, ਸਫਾਈ ਕੀਤੀ ਹੈ। ਘਰ ਦੇ ਵਿੱਚ ਜਿੱਥੇ ਸਤਿਗੁਰੂ ਜੀ ਦਾ ਪ੍ਰਕਾਸ਼ ਹੋਣਾ, ਉੱਥੇ ਸਫਾਈ ਕੀਤੀ ਹੈ। ਅਖੰਡ ਪਾਠ ਸਾਹਿਬ ਸ਼ੁਰੂ ਹੋ ਗਏ ਤੇ ਪਰਿਵਾਰ ਦੀਆਂ ਡਿਊਟੀਆਂ ਲੱਗ ਗਈਆਂ ਵੀ ਇੱਕ ਇੱਕ ਜਣੇ ਨੇ 2 ਘੰਟੇ ਵਾਰੀ ਨਾਲ ਬੈਠ ਕੇ ਪਾਠ ਸੁਣਨਾ। ਪਾਠੀ ਸਿੰਘ ਪਾਠ ਕਰ ਰਹੇ ਹੈ ਤੇ ਉਹ ਪਰਿਵਾਰ ਦਾ ਇੱਕ ਇੱਕ ਮੈਂਬਰ ਬੈਠ ਕੇ ਸੁਣ ਰਿਹਾ ਹੈ। ਵਾਰੀ ਨਾਲ 2 ਘੰਟੇ ਇੱਕ ਬੈਠਦਾ, 2 ਘੰਟੇ ਇੱਕ ਬੈਠਦਾ ਹੈ, ਪਾਠ ਸੁਣਦੇ। ਪਾਠੀ ਸਿੰਘਾਂ ਦੀ ਸੇਵਾ ਕਰਨ 'ਚ ਪਰਿਵਾਰ ਨੂੰ ਕਹਿ ਦਿੱਤਾ, ਓਨੇ ਦਿਨ ਹੋਰ ਕੁਝ ਨਹੀਂ ਕਰਨਾ ਤੇ ਕਿਸੇ ਰਿਸ਼ਤੇਦਾਰ ਨੂੰ ਨਹੀਂ ਬੁਲਾਉਣਾ, ਆਪਾਂ ਸੇਵਾ ਹੀ ਕਰਨੀ ਹੈ। ਪਰਿਵਾਰ ਦੇ ਜੀਆਂ ਨੇ ਪਾਠੀ ਸਿੰਘਾਂ ਦੀ ਰੱਜ ਕੇ ਸੇਵਾ ਕੀਤੀ। ਤੇ ਅਖੀਰਲੇ ਦਿਨ ਭਾਈ ਸਾਹਿਬ ਨੂੰ ਕਹਿਣ ਲੱਗੇ, ਅਰਦਾਸ ਕਰ ਦਿਓ, ਮਹਾਂਪੁਰਸ਼ਾਂ ਦਾ ਬਚਨ ਹੋਇਆ ਸੀ, ਦੁੱਧ ਪੁੱਤ ਦੀ ਅਰਦਾਸ ਤੇ ਕਰਨੀ ਕਰਨੀ ਹੈ, ਭਾਈ ਸਾਹਿਬ ਜੀ ਪੋਤਰੇ ਤੇ ਪੜਪੋਤਰੇ ਦੀ ਵੀ ਅਰਦਾਸ ਕਰ ਦਿਓ। ਤੇ ਐਸੀ ਕਿਰਪਾ ਹੋਈ, ਉਹਨਾਂ ਦੇ ਘਰ ਪੁੱਤਰ ਹੋਇਆ ਤੇ ਬਾਬਾ ਜੀ ਕਹਿਣ ਲੱਗੇ, ਜਿਹੜਾ ਹੁਣ ਪੋਤਰਾ ਹੋਊਗਾ ਨਾ ਤੁਹਾਡੇ ਘਰ, ਉਹ ਇੱਕ ਬੰਦਗੀ ਵਾਲਾ ਹੋਊਗਾ। ਪੁੱਤਰ ਵੀ ਤੁਹਾਡਾ ਬੰਦਗੀ ਕਰਨ ਵਾਲਾ ਹੋਊਗਾ ਤੇ ਪੋਤਰਾ ਵੀ ਤੁਹਾਡੇ ਘਰ ਜਿਹੜਾ ਹੋਊਗਾ ਨਾ ਬੰਦਗੀ ਵਾਲਾ। ਉਹਨਾਂ ਦੇ ਘਰ ਸੰਤ ਬਾਬਾ ਮਹਿੰਦਰ ਸਿੰਘ ਜੀ ਨੇ ਜਨਮ ਲਿਆ, ਜਿਹੜੇ ਅੱਜ ਤੱਕ ਗੁਰਮਤਿ ਦਾ ਪ੍ਰਚਾਰ ਕਰ ਰਹੇ ਨੇ।
ਇਸ ਕਰਕੇ ਜਿੱਥੇ ਮਹਾਂਪੁਰਸ਼ ਬੈਠ ਜਾਂਦੇ ਆ ਨਾ, ਬੰਦਗੀ ਕਰਦੇ ਆ, ਉਹ ਧਰਤੀ ਜਿਹੜੀ ਹੈ ਉਹ ਭਾਗਾਂ ਵਾਲੀ ਹੋ ਜਾਂਦੀ ਹੈ। ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪ੍ਰਕਾਸ਼ ਹੈ ਨਾ, ਇਹ ਧਰਤੀ ਕੋਈ ਪੂਰਬਲੇ ਸਮੇਂ ਤੋਂ ਹੀ ਇਹਦੇ ਤੇ ਬਖਸ਼ਿਸ਼ ਸੀ, ਤਾਂ ਕਿ ਇਸ ਸਥਾਨ ਤੇ ਦਸਾਂ ਪਾਤਸ਼ਾਹੀਆਂ ਦੇ ਆਤਮਿਕ ਸਰੂਪ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਇਆ। ਹੁਣ ਇੱਥੋਂ ਜੋ ਕੋਈ ਮੰਗਦਾ ਹੈ ਉਹੀ ਮਿਲਦਾ ਹੈ। ਆਪਾਂ ਦੇਖਿਆ ਚੁਪਹਿਰਿਆਂ ਦੇ ਵਿੱਚ ਜਿਹਨੇ ਵੀ ਅਰਦਾਸ ਕਰ ਦਿੱਤੀ, ਪਾਤਸ਼ਾਹ ਕਿਰਪਾ ਕਰਿਓ ਮੈਨੂੰ ਆਹ ਚੀਜ਼ ਚਾਹੀਦੀ ਹੈ, ਤੇ ਸਤਿਗੁਰੂ ਜੀ ਨੇ ਉਹਨੂੰ ਬਖਸ਼ ਦਿੱਤੀ। ਉਹ ਥਾਂ ਸੋਭਨੀਕ ਹੋ ਜਾਂਦੇ ਆ ਤੇ ਗੁਰਸਿੱਖ ਉਸ ਥਾਂ ਦੀ ਧੂੜੀ ਨੂੰ ਮਸਤਕ ਨਾਲ ਲਾਉਂਦੇ ਆ। ਅੱਜ ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ। ਆਓ ਅੱਜ ਦਾ ਆਪਾਂ ਹੁਕਮ ਸਤਿਗੁਰੂ ਤੋਂ ਸਰਵਣ ਕਰੀਏ। ਰਾਗ ਸੂਹੀ ਮਹੱਲਾ ਪੰਜਵਾਂ ਘਰ ਚੌਥਾ। ਇੱਕ ਵਾਰ ਗੱਜ ਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ।
ਸਤਿਨਾਮ ਸ੍ਰੀ ਵਾਹਿਗੁਰੂ।
ਅੱਜ ਦਾ ਪਵਿੱਤਰ ਸ਼ਬਦ, ਹੁਕਮਨਾਮੇ ਦਾ ਜੋ ਸ਼ਬਦ ਹੈ, ਇਹ ਸੂਹੀ ਰਾਗ ਦਾ ਸ਼ਬਦ ਹੈ ਤੇ ਪੰਜਵੇਂ ਪਾਤਸ਼ਾਹ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ, ਉਹਨਾਂ ਦੀ ਰਚਨਾ ਚੋਂ ਉਚਾਰਨ ਹੋਇਆ ਹੈ। ਚੌਥੇ ਘਰ ਵਿੱਚ ਸਤਿਗੁਰੂ ਜੀ ਨੇ ਗਾਉਣ ਦਾ ਹੁਕਮ ਕੀਤਾ ਹੈ। ਆਰੰਭ ਵਿੱਚ ਪਾਤਸ਼ਾਹ ਜੀ ਕਿਰਪਾ ਕਰਦੇ ਆ, ਮੂਲ ਮੰਤਰ ਉਚਾਰਨ ਕਰਦੇ ਨੇ, ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਇਹ ਸਾਰਾ ਉਸ ਦਾ ਪਸਾਰਾ ਹੈ, ਉਹ ਸਦਾ ਰਹਿਣ ਵਾਲਾ ਤੇ ਗੁਰੂ ਦੀ ਕਿਰਪਾ ਨਾਲ ਉਹਦੀ ਪ੍ਰਾਪਤੀ ਹੁੰਦੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹੁਣ ਹੁਕਮਨਾਮੇ ਆਰੰਭ ਹੁੰਦੇ ਨੇ, ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਭਲੀ ਸੁਹਾਵੀ ਛਪਰੀ ਜਾ ਮੈਂ ਹਰ ਗੁਣ ਗਾਏ। ਕਹਿੰਦੇ ਉਹ ਛਪਰੀ ਜਿਹੜੀ ਹੈ ਨਾ, ਸੋਭਨੀਕ ਹੈ, ਭਲੀ ਹੈ ਜਗ੍ਹਾ, ਉਹ ਛਪਰੀ ਸੋਭਨੀਕ ਹੈ ਜਿੱਥੇ ਬੈਠ ਕੇ ਪਰਮੇਸ਼ਰ ਦੀ ਸਿਫਤ ਸਲਾਹ ਹੁੰਦੀ ਹੈ। ਇਤ ਹੀ ਕਾਮ ਨ ਧੌਲ ਹਰ ਜਿਤ ਹਰ ਵਿਸਰਾਏ। ਤੇ ਵੱਡੇ ਵੱਡੇ ਮਹਿਲ ਕਿਸੇ ਕੰਮ ਨਹੀਂ ਜਿਨ੍ਹਾਂ ਦੇ ਵਿੱਚ ਬੈਠ ਕੇ ਕਦੇ ਪਰਮੇਸ਼ਰ ਦੀ ਬੰਦਗੀ ਨਹੀਂ ਕੀਤੀ। ਜਿਨ੍ਹਾਂ ਘਰਾਂ ਦੇ ਵਿੱਚ ਬੰਦਗੀ ਨਹੀਂ ਨਾ, ਉਹ ਕਹਿੰਦੇ ਕਿਸੇ ਕੰਮ ਦੇ ਨਹੀਂ ਉਹ। ਰਹਾਉ। ਆਨੰਦ ਗਰੀਬੀ ਸਾਧ ਸੰਗ ਜਿਤ ਪ੍ਰਭ ਚਿਤ ਆਏ। ਆਨੰਦ, ਆਤਮਿਕ ਆਨੰਦ ਤੇ ਗਰੀਬੀ, ਮਨ ਨੂੰ ਨੀਵਾਂ ਰੱਖਣਾ, ਸਾਧ ਸੰਗਤ ਕਰਨੀ, ਇਹ ਕਹਿੰਦੇ ਪਰਮੇਸ਼ਰ ਦੀ ਬੰਦਗੀ ਨਾਲ ਜੁੜਨਾ। ਇਹ ਜਿਹੜੇ ਸਭ ਕੰਮ ਆ ਨਾ, ਇਹ ਜਿੱਥੇ ਇਹ ਹੁੰਦੇ ਨੇ ਉੱਥੇ ਮਹਾ ਆਨੰਦ ਹੈ, ਨਿਮਰਤਾ ਹੈ, ਸਾਧ ਸੰਗਤ ਹੈ, ਪਰਮੇਸ਼ਰ ਦੀ ਬੰਦਗੀ ਹੈ। ਜਲ ਜਾਓ ਇਹ ਵਡਪਣਾ ਮਾਇਆ ਲਪਟਾਏ। ਕਹਿੰਦੇ ਆ ਵੱਡਾ ਪੁੰਨ ਜਿਹੜਾ ਨਾ, ਹੰਕਾਰ ਦਾ ਭਰਿਆ ਹੋਇਆ ਬੰਦਾ ਵੀ ਆਹ ਮੇਰੇ ਕੋਲ ਤਾਂ ਕੁਛ ਹੈ, ਫਲਾਨੇ ਕੋਲੇ ਨਹੀਂ, ਮੇਰੇ ਕੋਲੇ ਗੱਡੀਆਂ, ਮੇਰੇ ਕੋਲੇ ਮਹਿਲ ਹੈ, ਮੇਰੇ ਕੋਲੇ ਜ਼ਮੀਨ ਜਾਇਦਾਦਾਂ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਇਹ ਆਪਣੇ ਆਪ ਨੂੰ ਵੱਡਾ ਸਮਝਣ ਵਾਲਾ, ਇਹ ਜਲ ਜਾਵੇ ਬੜਪਣਾ ਜਿਹੜਾ ਮਾਇਆ ਦੇ ਵਿੱਚ ਖਚਤ ਹੋਇਆ ਪਿਆ ਹੈ। ਮਾਇਆ ਮਨੋਂ ਨਾ ਵਿਸਰੇ ਮੰਗੇ ਦਮਾ ਦਮ, ਬਸ ਹਰ ਰੋਜ਼ ਇੱਕੋ ਹੀ ਮਨ ਦੇ ਵਿੱਚ ਵਿਚਾਰ ਹੈ। ਮਨ ਜਿਹੜਾ ਨਾਮ ਦੇ ਰੰਗ ਵਿੱਚ ਰੰਗਣਾ ਸੀ, ਮਾਇਆ ਦੇ ਰੰਗ ਵਿੱਚ ਰੰਗ ਲਿਆ। ਪੀਸਨ ਪੀਸ ਓਢ ਕਾਮਰੀ ਸੁਖ ਮਨ ਸੰਤੋਖ ਆਏ। ਕਹਿੰਦੇ ਚੱਕੀ ਪੀਹੇ, ਪੁਰਾਣੇ ਸਮੇਂ ਦੇ ਵਿੱਚ ਨਾ ਚੱਕੀ ਪੀਹ ਕੇ ਗੁਰੂ ਕੇ ਲੰਗਰ ਤਿਆਰ ਕੀਤੇ ਜਾਂਦੇ ਸਨ। ਕੰਬਲੀ ਓਢ ਕੇ ਕਹਿੰਦੇ ਉਹਨਾਂ ਦੇ ਮਨ ਨੂੰ ਸੁੱਖ ਹੈ, ਉਹ ਸੰਤ ਜਨ ਪਰਮੇਸ਼ਰ ਦੀ ਬੰਦਗੀ ਕਰਦੇ ਆ ਤੇ ਉਹ ਸੁਖੀ ਨੇ। ਐਸੋ ਰਾਜ ਨਾ ਕਿਤੈ ਕਾਜ ਜਿਤ ਨਹਿ ਤ੍ਰਿਪਤਾਏ। ਤੇ ਐਸਾ ਰਾਜ ਭਾਗ ਵੀ ਕਿਸੇ ਕੰਮ ਨਹੀਂ ਜਿੱਥੇ ਪਰਮੇਸ਼ਰ ਦੀ ਬੰਦਗੀ ਨਹੀਂ, ਉਹਨੂੰ ਕਦੇ ਸ਼ਾਂਤੀ ਨਹੀਂ, ਕਦੇ ਸੁੱਖ ਨਹੀਂ, ਕਦੇ ਆਨੰਦ ਨਹੀਂ। ਉਹ ਅੰਦਰੋਂ ਜਿਹੜਾ ਨਾ ਮਾਇਆ ਮੋਹ ਦੇ ਕਾਰਨ, ਅੰਦਰੋਂ ਵਿਕਾਰਾਂ ਦੇ ਕਾਰਨ ਸੜ ਰਿਹਾ ਹੈ। ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਕਿਤੇ ਵੀ ਸ਼ਾਂਤੀ ਨਹੀਂ ਉਹਦੇ ਮਨ ਨੂੰ। ਤੇ ਜਿਹੜਾ ਬੰਦਾ ਬੰਦਗੀ ਕਰਦਾ ਹੈ, ਉਹ ਚੱਕੀ ਪੀਂਹਦਾ ਵੀ ਖੁਸ਼ ਹੈ, ਕੰਬਲੀ ਓਢ ਕੇ ਵੀ ਖੁਸ਼ ਹੈ, ਤੇ ਸੰਤਾਂ ਦੀ ਸੰਗਤ ਕਰਦਿਆਂ ਉਹ ਸੁੱਖ ਮਾਣਦਾ ਹੈ। ਪਰ ਰਾਜ ਭਾਗ ਕੋਲੇ ਹੋਵੇ ਤਾਂ ਵੀ ਬੰਦਾ ਦੁਖੀ ਹੈ ਜੇ ਪਰਮੇਸ਼ਰ ਦੀ ਬੰਦਗੀ ਨਹੀਂ। ਨਗਨ ਫਿਰਤ ਰੰਗ ਏਕ ਕੈ ਉਹ ਸੋਭਾ ਪਾਏ। ਕਹਿੰਦੇ ਤਨ ਤੇ ਕੱਪੜੇ ਵੀ ਭਾਵੇਂ ਪਾਟੇ ਨੇ, ਕਿਉਂਕਿ ਸਿੱਖ ਧਰਮ ਦੇ ਵਿੱਚ ਨਗਨ ਰਹਿਣਾ ਜਿਹੜਾ ਹੈ, ਉਹ ਕਿਤੇ ਵੀ ਸਤਿਗੁਰੂ ਜੀ ਨੇ ਨਹੀਂ ਲਿਖਿਆ। ਬਸਤਰ ਪਹਿਨ ਕੇ ਰੱਖੋ, ਜਿਹੋ ਜਿਹੇ ਮਿਲਦੇ ਆ ਉਹੋ ਜਿਹੇ ਪਹਿਨ ਲਓ। ਜੇ ਤਨ ਤੇ ਪਾਟੇ ਕੱਪੜੇ ਵੀ ਹੈ ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਫੇਰ ਵੀ ਉਹ ਬੰਦਾ ਸੁਖੀ ਹੈ। ਉਹ ਇੱਕ ਪਰਮੇਸ਼ਰ ਦੇ ਨਾਮ ਦੇ ਰੰਗ ਵਿੱਚ ਰੰਗਿਆ ਫੇਰ ਵੀ ਸੁਖੀ ਹੈ। ਉਹ ਸੋਭਾ ਮਾਨ ਵਡਿਆਈ ਉਹਨੂੰ ਮਿਲਦੀ ਹੈ, ਭਾਵੇਂ ਤਨ ਦੇ ਕੱਪੜੇ ਪਾਟੇ ਹੋਣ। ਇੱਕ ਥਾਂ ਗੁਰਬਾਣੀ ਦੇ ਅੰਦਰ ਵਾਰਾਂ ਤੇ ਵਧੀਕ ਦੇ ਵਿੱਚ ਇੱਕ ਸ਼ਬਦ ਆਉਂਦਾ ਹੈ, ਵਸਤਾ ਟੂਟੀ ਝੋਪੜੀ ਚੀਰ ਸਭ ਛਿੰਨਾ। ਗੁਰਬਾਣੀ ਦੇ ਅੰਦਰ ਇੱਕ ਫਰਮਾਨ ਆਉਂਦਾ ਹੈ ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਉਹ ਉੱਥੇ ਵੀ ਖੁਸ਼ ਹੈ। ਵਾਰਾਂ ਦੇ ਵਧੀਕ 'ਚ ਇੱਕ ਸ਼ਬਦ ਆਉਂਦਾ ਹੈ, ਉਹਦੇ ਵਿੱਚ ਸਤਿਗੁਰੂ ਜੀ ਨੇ ਫਰਮਾਨ ਕੀਤਾ, ਖੰਭ ਵਿਕੰਦੜੇ ਜੇ ਲਹਾਂ ਕਿੰਨਾ ਸਾਵੀ ਤੋਲ, ਤਨ ਜੜਾਈ ਆਪਣੇ ਲਹਾਂ ਸੋ ਸੱਜਣ ਟੋਲ।
ਕਹਿੰਦੇ ਜੇ ਕਿਤੇ ਖੰਭ ਮਿਲ ਜਾਣ ਨਾ ਵਿਕਦੇ ਹੋਏ, ਮੈਂ ਲੈ ਕੇ ਆਪਣੇ ਸਰੀਰ ਨਾਲ ਲਾ ਲਵਾਂ ਤੇ ਉਹਨਾਂ ਨਾਲ ਉੱਡ ਕੇ ਮੈਂ ਆਪਣੇ ਮਾਲਕ ਨੂੰ ਜਾ ਮਿਲਾਂ। ਕੈਸੀ ਵਧੀਆ ਗੱਲ ਕੀਤੀ ਹੈ। ਕਹਿੰਦੇ ਮੈਂ ਆਪਣਾ ਤਨ ਤੇ ਜੜ ਲਵਾਂ ਮੁੱਲ ਲੈ ਕੇ, ਤੇ ਉਹਨਾਂ ਖੰਭਾਂ ਨਾਲ ਉੱਡ ਕੇ ਮੈਂ ਆਪਣੇ ਪਿਆਰੇ ਨੂੰ ਮਿਲ ਲਵਾਂ, ਐਸੀ ਕੋਈ ਕਿਰਪਾ ਹੋ ਜਾਏ ਮੇਰੇ ਤੇ। ਹੁਣ ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਕਹਿੰਦੇ ਐਸਾ ਰਾਜ ਵੀ ਕਿਤੇ ਕੰਮ ਨਹੀਂ ਜਿੱਥੇ ਪਰਮੇਸ਼ਰ ਦੀ ਬੰਦਗੀ ਨਹੀਂ। ਜੇ ਤਨ ਤੇ ਕੱਪੜਾ ਵੀ ਨਹੀਂ ਨਾ, ਤੇ ਤਾਂ ਵੀ ਇੱਕ ਦੇ ਰੰਗ ਵਿੱਚ ਰੰਗਿਆ ਬੰਦਾ ਉਹ ਸ਼ੋਭਾ ਪਾਉਂਦਾ ਹੈ। ਪਾਟ ਪਟੰਬਰ ਬਿਰਥਿਆ ਜੈ ਰਚ ਲਉ ਭਾਏ। ਕਹਿੰਦੇ ਉਹ ਬਸਤਰ, ਕੀਮਤੀ ਬਸਤਰ ਵੀ ਬੇਅਰਥ ਨੇ, ਜਿਨ੍ਹਾਂ ਦੇ ਵਿੱਚ ਖਚਤ ਹੋ ਕੇ ਪਰਮੇਸ਼ਰ ਵਿਸਰ ਗਿਆ। ਸਭ ਕਿਛ ਤੁਮਰੈ ਹਾਥ ਪ੍ਰਭ ਆਪ ਕਰੇ ਕਰਾਏ। ਪਰਮੇਸ਼ਰ ਸਭ ਕੁਝ ਤੇਰੇ ਹੱਥ ਵਿੱਚ ਹੈ, ਕਰਨ ਕਾਰਨ ਤੂੰ ਹੀ ਸਮਰੱਥ ਹੈ। ਜੋ ਕੁਝ ਦੁਨੀਆ ਦੇ ਵਿੱਚ ਹੋ ਰਿਹਾ ਤੇਰੇ ਹੁਕਮ ਦੇ ਅੰਦਰ, ਤੇਰੇ ਪਹਿਰੇ ਦੇ ਅੰਦਰ ਹੋ ਰਿਹਾ, ਤੇਰੇ ਹੁਕਮ ਤੋਂ ਬਾਹਰ ਕੁਝ ਨਹੀਂ। ਜੋ ਮਨੁੱਖ ਕਰ ਰਿਹਾ, ਕਰਵਾ ਰਿਹਾ, ਇਹ ਤੂੰ ਸਭ ਕੁਝ ਕਰਵਾ ਰਿਹਾ, ਤੇਰੇ ਹੁਕਮ ਦੇ ਅੰਦਰ, ਤੇਰੇ ਭਾਣੇ ਦੇ ਅੰਦਰ ਸਭ ਕੁਝ ਹੋ ਰਿਹਾ। ਸਾਸ ਸਾਸ ਸਿਮਰਤ ਰਹਾ ਨਾਨਕ ਦਾਨ ਪਾਏ। ਮੇਰੀ ਝੋਲੀ 'ਚ ਇੱਕ ਦਾਨ ਪਾ ਦੇ ਪਰਮੇਸ਼ਰ, ਮੈਂ ਹਰ ਸਵਾਸ ਦੇ ਨਾਲ ਤੇਰੇ ਚਰਨਾਂ ਨਾਲ ਜੁੜਿਆ ਰਹਾਂ। ਐਸੀ ਕਿਰਪਾ ਕਰ ਦਿਓ, ਮੈਂ ਸਦਾ ਤੈਨੂੰ ਚੇਤੇ ਰੱਖਾਂ, ਤੇਰੇ ਗੁਣ ਗਾਉਂਦਾ ਰਹਾਂ, ਮੇਰੇ ਤੇ ਐਸੀ ਕਿਰਪਾ ਕਰ ਦਿਓ। ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਆਪਣਾ ਮਿਹਰ ਭਰਿਆ ਹੱਥ ਸਾਡੇ ਸਿਰ ਤੇ ਰੱਖਣ। ਜੋ ਬਖਸ਼ਿਸ਼ ਸਤਿਗੁਰਾਂ ਨੇ ਕੀਤੀ ਹੈ, ਇਸ ਬਖਸ਼ਿਸ਼ ਦੇ ਪਾਤਰ ਬਣ ਕੇ ਖੁਸ਼ੀਆਂ ਮਾਣ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।